ਅਸਲਾਮ ਅਲੈਕੁਮ ਨਾਜ਼ਰੀਨ, ਮੈਂ ਹਾਂ ਤੁਹਾਡਾ ਦੋਸਤ ਤੇ ਭਰਾ ਮੁਦੱਸਰ ਨਵਾਜ਼ ਚੱਦੜ ਤੇ ਤੁਸੀਂ ਦੇਖ ਰਹੇ ਹੋ ਸਾਡਾ YouTube channel Safar Nosh। Safar Nosh ਦੇ ਵੇਖਣ ਵਾਲਿਆਂ ਨੂੰ ਸਾਡੀ ਤਰਫੋਂ ਪਿਆਰ ਭਰਾ ਸਲਾਮ, ਇਸ ਉਮੀਦ ਨਾਲ ਕਿ ਤੁਸੀਂ ਸਾਰੇ ਖੈਰ ਆਫੀਅਤ ਨਾਲ ਹੋਵੋਗੇ। ਅੱਜ ਅਸੀਂ ਆਪਣੀ ਸੀਰੀਜ਼ MeraPutarPanjabiQnhiBolda ਦੀ ਵੀਡੀਓ ਵਾਸਤੇ ਇੱਕ ਨਵਾਂ ਸਫ਼ਰ ਸ਼ੁਰੂ ਕੀਤਾ ਹੈ। ਇਸ ਸਫ਼ਰ ਦੀ ਇਬਤਦਾ ਤਜੱਮੁਲ ਕਲੀਮ ਸਾਹਿਬ ਦੇ ਸ਼ੇਰ ਨਾਲ ਅਸੀਂ ਕਰਨ ਲੱਗੇ ਹਾਂ। ਅੱਲਾਹ ਪਾਕ ਉਹਨਾਂ ਦੀ ਕਬਰ ਤੇ ਹਜ਼ਾਰਾਂ ਰਹਿਮਤਾਂ ਫਰਮਾਏ। ਵਾਅਦੇ ਪੂਰੇ ਕਰ ਨਹੀਂ ਜਾਂਦਾ, ਸੋਚ ਰਿਹਾ ਵਾਂ ਮਰ ਨਹੀਂ ਜਾਂਦਾ। ਮੇਰਾ ਸੀਨਾ ਦਮ ਕਰਵਾਓ, ਮੇਰੇ ਅੰਦਰੋਂ ਡਰ ਨਹੀਂ ਜਾਂਦਾ। ਉਹ ਕਾਵਾਂ ਤੱਕ ਨੂੰ ਜ਼ਾਤ ਪਿਆਰੀ, ਕਾਵਾਂ ਤੱਕ ਨੂੰ ਜ਼ਾਤ ਪਿਆਰੀ, ਬੰਦਾ ਸੋਚ ਕੇ ਹੀ ਮਰ ਨਹੀਂ ਜਾਂਦਾ, ਬੰਦਾ ਸੋਚ ਕੇ ਮਰ ਨਹੀਂ ਜਾਂਦਾ। ਇਹ ਅਸੀਂ ਤੁਹਾਨੂੰ ਹੁਣ ਤੇ ਨਹੀਂ ਦੱਸ ਸਕਦੇ ਕਿ ਅਸੀਂ ਕਿਹਨੂੰ ਮਿਲਣ ਜਾ ਰਹੇ ਹਾਂ। ਸਾਡੇ ਨਾਲ ਜੁੜੇ ਰਹੋ, ਬਹੁਤ ਮੁਅੱਜ਼ਜ਼ ਹਸਤੀ ਨੇ ਤੇ ਇਨਸ਼ਾਅੱਲਾ ਉਹਨਾਂ ਨਾਲ ਮੁਲਾਕਾਤ ਕਰਨੇ ਆ ਤੇ ਮਜ਼ਾ ਆਏਗਾ।
ਵਾਹ ਜੀ ਵਾਹ।
ले जी, रस्ते में एक छोटा सा ਓਹੋ ਲੋ ਜੀ, ਪਿਓਰ ਪੰਜਾਬ ਤੁਹਾਨੂੰ ਵਿਖਾਵਾਂਗੇ।
ਆਏ।
ਕੋਸ਼ਿਸ਼ ਕਰਾਂਗੇ ਆਪਣੇ ਸਫ਼ਰ ਦੇ ਦੌਰਾਨ ਤੁਹਾਨੂੰ ਉਹ ਉਹ ਡੇਰੇ ਡੱਪੇ ਵਿਖਾਏ ਜਾਣ, ਉਹ ਉਹ ਲੋਕਾਂ ਦਾ ਰਹਿਣ ਸਹਿਣ ਵਿਖਾਇਆ ਜਾਏ ਜਿਹੜਾ ਕਿ ਪੰਜਾਬ ਦਾ ਕਲਚਰ ਹੈ। ਸਾਡੇ ਇੱਕ ਬਹੁਤ ਅੱਛੇ ਦੋਸਤ ਨੇ, ਉਹਨਾਂ ਕੋਲ ਇੱਕ ਸਾਡਾ ਛੋਟਾ ਜਿਹਾ ਸਟੇ ਆ ਤੇ ਆਓ ਤੁਹਾਨੂੰ ਵਿਖਾਈਏ। ਸਹੀ ਬਣਾ ਲਿਆ ਘਰ ਨਾਲ ਨਾਲ ਹੀ ਹਵੇਲੀ ਦਾ ਸਿਸਟਮ ਜਿਹੜਾ।
ਹੈਂ, ਇੱਕ ਪਾਸੇ ਗਾਈ ਨੇ, ਇੱਕ ਪਾਸੇ ਮੱਝੀ ਨੇ। ਹੁਣ ਸੋਲੰਗ ਲਾਉਣ ਵਾਲਾ ਰਹਿ ਗਿਆ ਸੀ। ਮੈਂ ਕਿਹਾ ਮੁੰਡੇ ਦਸ ਦਿਨ ਲਾ ਘਰ ਪਿੰਡ ਇਹ ਮਸ਼ਹੂਰ ਹੋ ਗਏ।
ਅੱਛਾ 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 ਅੱਛਾ, ਠੀਕ,
ਇਹ ਰਿਹਾਇਸ਼ ਹੋਣੀ ਇੱਥੇ ਕੀਤੀ? ਇੱਥੇ ਹੁਣ ਕੀਤੀ, ਅੱਗੇ ਵਿੱਚ ਥਾਂ ਇਹ।
ਸਹੀ। ਲੋ ਜੀ, ਰੱਬ ਰਾਖਾ ਜੀ। ਨਾ ਜੀ, ਮਿਹਰਬਾਨੀ, ਹੋ ਗਿਆ ਤੁਹਾਡਾ ਕੰਮ।
ਲੱਗੀ।
ਅੱਖਾਂ ਮੀਟ ਕੇ ਕੰਬਣ ਨਾਲੋਂ ਅੱਖਾਂ ਖੋਲ ਕੇ ਮਰਿਆ ਜਾਵੇ। ਚੁੱਪ ਰਹਿ ਕੇ ਵੀ ਮਰ ਜਾਣਾ ਏ, ਝੱਲਿਓ ਕਿਉਂ ਨਾ ਬੋਲ ਕੇ ਮਰਿਆ ਜਾਵੇ, ਝੱਲਿਓ ਬੋਲ ਕੇ ਮਰਿਆ ਜਾਵੇ। ਨਾਜ਼ਰੀਨ, ਮੈਂ ਹਾਂ ਤੁਹਾਡਾ ਮੇਜ਼ਬਾਨ ਮੁਹੰਮਦ ਉਮਰ ਖਿਆਮ ਕੰਬੋ। ਅਸੀਂ ਆਪਣੇ ਸਫਰ ਨੋਸ਼ ਪੰਜਾਬੀ ਚੈਨਲ ਵਾਸਤੇ ਇੱਕ ਸਫ਼ਰ ਲੈ ਕੇ ਟੁਰੇ ਹਾਂ ਕਿ ਤੁਹਾਨੂੰ ਦੋਸਤਾਂ ਨੂੰ ਇੱਕ ਤੇ ਪੰਜਾਬ ਦੀ ਸੈਰ ਕਰਵਾਈ ਜਾਏ, ਇੱਕ ਪੰਜਾਬੀ ਮਾਂ ਬੋਲੀ ਦੇ ਨਾਲ ਤੁਹਾਡਾ ਥੋੜਾ ਜਿਹਾ ਸਾਂਝ ਵਧਾਇਆ ਜਾਵੇ। ਸਾਡੀ ਸੀਰੀਜ਼ MeraPutarPanjabiQnhiBolda ਉਹਦੇ ਅਗਲੇ ਹਿੱਸੇ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਪੇਸ਼ੇ ਨਜ਼ਰ ਕਰ ਰਹੇ ਹਾਂ।
ਪੰਜਾਬੀ ਬੋਲਣ ਵਾਲੇ ਮਖਸੂਸ ਸ਼ਖਸਾਂ ਦੇ ਵਿੱਚੋਂ ਅੱਜ ਦੀ ਸਾਡੀ ਇੱਕ ਮੁਅੱਜ਼ਜ਼ ਸ਼ਖਸੀਅਤ ਜਿਹਨੂੰ ਕਿ ਮਿਲਣ ਜਾ ਰਹੇ ਹਾਂ, ਉਹਨਾਂ ਦੇ ਡੇਰੇ ਵੱਲ ਜਾਂਦਿਆਂ ਹੋਇਆਂ ਅਸੀਂ ਆਪਣਾ ਤੁਹਾਨੂੰ ਥੋੜਾ ਜਿਹਾ ਦੱਸਦੇ ਚੱਲੀਏ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰੀਜ਼ਰਵ ਕਰਨ ਵਾਸਤੇ, ਉਹਨੂੰ ਵਧਾਵਾ ਦੇਣ ਵਾਸਤੇ ਇਸ ਸ਼ਖਸੀਅਤ ਦਾ ਬਹੁਤ ਜ਼ਿਆਦਾ ਰੋਲ ਹੈ। ਇਸ ਤੋਂ ਜ਼ਿਆਦਾ ਕਿ ਤਮਹੀਦ ਬੰਨੀ ਜਾਏ, ਆਓ ਤੁਹਾਨੂੰ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ। ਸਾਡੇ ਨਾਲ ਜੁੜੇ ਰਹੋ। ਮੇਰਾ ਇੱਕ ਪੈਗਾਮ ਹੈ, ਸਾਡੇ ਇਸ ਚੈਨਲ ਨੂੰ ਵਧਾਵਾ ਦੇਣ ਵਾਸਤੇ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਇਸ ਪੰਜਾਬੀ ਦੇ ਜਿਹੜਾ ਅਸੀਂ ਸਫ਼ਰ ਨੂੰ ਲੈ ਕੇ ਟੁਰੇ ਹਾਂ, ਤੁਸੀਂ ਉਸ ਸਫ਼ਰ ਦੇ ਵਿੱਚ ਸਾਡੇ ਸਾਥੀ ਬਣ ਸਕੋ।
ਦੋ ਕਿਲੋਮੀਟਰ ਸੀ ਤੇ ਛੇ ਕਿਲੋਮੀਟਰ ਆ, ਇਹ ਕਿਸ ਹਿਸਾਬ ਭਾਈ ਜਾਨ? ਉਹ ਤੇ ਬੋਰਡ ਤੇ ਨੌਂ ਕਿਲੋਮੀਟਰ ਲਿਖਿਆ ਹੈ।
ਇਹ ਕਿਲੋਮੀਟਰ ਘਟੀ ਜਾ ਰਹੇ ਨੇ, ਕਿਲੋਮੀਟਰ ਛੋਟੇ ਨੇ ਇਹਨਾਂ ਦੇ, ਕੋਈ ਨਾ ਕੋਈ ਮਸਲਾ ਹੈ।
ਕੋਈ ਨਾ ਕੋਈ ਮਸਲਾ ਤੇ ਹੈ।
ਜਾਂ ਲਿਖਣ ਦੀ ਗਲਤੀ ਹੋ ਗਈ ਇਹਨਾਂ 'ਚ।
ਤਕਰੀਬਨ ਇੱਕ ਸੌ ਸੱਠ ਸੱਤਰ ਕਿਲੋਮੀਟਰ ਦੂਰ ਸਫ਼ਰ ਕਰਕੇ ਏਡੀ ਗਰਮੀ ਦੇ ਵਿੱਚ, ਆਪਣਾ ਟਾਈਮ ਵੀ ਜਿਹੜਾ ਨਾ ਉਹ ਦੇ ਕੇ ਅਸੀਂ ਇੱਥੇ ਤੱਕ ਆਏ ਹਾਂ।
ਹਾਂਜੀ,
ਉਹਦਾ ਮਕਸਦ ਜੇ ਸਿਰਫ ਫੈਨ ਫਾਲੋਇੰਗ ਲੈਣਾ ਹੋਵੇ ਨਾ, ਤੇ ਜਿੰਨਾ ਅਹ, ਇਹ ਤੇ ਕਹਿਣਾ ਤੇ ਨਹੀਂ ਚਾਹੀਦਾ ਵੀ ਖਰਚਾ ਹਾਂ ਕੀਤਾ ਜਾਂ ਇੰਝ ਕੀਤਾ ਸੀ ਤੇ ਆਪਣੀ ਮੁਹੱਬਤ ਲਈ ਚੱਲੇ, ਲੇਕਿਨ ਮੈਂ ਐਸੇ ਇੱਕ ਮਿਸਾਲ ਦੇ ਤੌਰ ਤੇ ਗੱਲ ਕਰ ਰਿਹਾ, ਜਿੰਨਾ ਅਸੀਂ ਖਰਚਾ ਖੁਰਚਾ ਕੀਤਾ ਜਾਂ ਟਾਈਮ ਜਿਹੜਾ ਭੰਨ ਰਹੇ ਆ ਨਾ, ਉਹਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਨਾਲ ਅਸੀਂ, ਜੇ ਨਿਰੀ ਫੈਨ ਫਾਲੋਇੰਗ ਦਾ ਮੈਂ ਗੱਲ ਕਰਾਂਗਾ, ਜੇ ਨਿਰੀ ਫੈਨ ਫਾਲੋਇੰਗ ਹੀ ਹੋਵੇ ਨਾ,
ਜੀ ਬਿਲਕੁਲ, ਹਾਂਜੀ, ਹਾਂਜੀ, ਅਸੀਂ ਇਹ ਨਹੀਂ ਕਿ ਆਪਣਾ ਸਿਰਫ ਯੂਟਿਊਬ ਚੈਨਲ ਪ੍ਰਮੋਟ ਕਰਨਾ ਹੋਵੇ
ਕਰਨਾ ਹੋਵੇ ਤੇ ਉਹ ਹੋਰ ਵੀ ਬਹੁਤ ਸਾਰੇ ਤਰੀਕੇ ਨਾਲ ਹੀ ਹੋ ਜਾਏ।
ਬਿਲਕੁਲ ਸਹੀ ਕਹਿ ਰਹੇ ਹੋ।
ਲੇਕਿਨ ਨਾ ਉਹ ਆਂਦੇ ਨੇ ਕਿ ਇੱਕ ਖਿੱਚ ਹੁੰਦੀ ਏ, ਇੱਕ ਆਪਣੇ ਵਰਗਾ ਜਿਹੜਾ ਬੰਦਾ ਹੁੰਦਾ ਨਾ, ਉਹਨੂੰ ਮਿਲਣ ਦੀ ਚਾਹਤ ਹੁੰਦੀ ਏ।
ਹਾਂਜੀ,
ਦੂਸਰਾ ਸਿਆਣਿਆਂ ਦੀ ਗੱਲ ਏ ਕਿ ਪਰਿੰਦੇ ਆਪਣੇ ਝੁੰਡੇ ਚੰਗੇ ਲੱਗਦੇ ਨੇ।
ਸਹੀ ਕਹਿ ਰਹੇ।
ਬਾਜ਼ ਬਾਜ਼ਾਂ ਨਾਲ ਤੇ ਕਾਂ ਕਾਵਾਂ ਨਾਲ।
ਹਾਂਜੀ,
ਹੁਣ ਜਿਹੜੇ ਕਾਂ ਹੁੰਦੇ ਨੇ ਨਾ, ਉਹ ਬੈਠਿਆਂ ਸੋਚਦੇ ਜ਼ਰੂਰ ਹੁੰਦੇ ਨੇ ਕਿ ਯਾਰ ਸਾਡਾ ਰੰਗ ਵੀ ਬਾਜ਼ਾਂ ਵਰਗਾ ਹੈ, ਚੁੰਝ ਵੀ ਬਾਜ਼ਾਂ ਵਰਗੀ ਹੈ, ਅਸੀਂ ਉੱਡਣੇ ਵੀ ਆ ਤੇ ਦੂਜੇ ਪਰਿੰਦਿਆਂ ਤੋਂ ਉੱਚਾ ਵੀ ਉੱਡ ਲੈਂਦੇ ਹਾਂ ਤੇ ਅਸੀਂ ਹੈ ਬਾਜ਼ ਹੀ ਆ।
ਹਾਂ,
ਉਹ ਫਿਰ ਨਾ ਬਾਜ਼ਾਂ ਉੱਤੇ ਬਹਿ ਕੇ ਨਾ ਤੇ ਉੱਚਾ ਉੱਡਦੇ ਨੇ, ਠੀਕ ਹੈ, ਆਪਣੇ ਆਪ ਨੂੰ ਨਾ ਕੋਈ ਨਾ ਉੱਚਾ ਉੱਡੇ ਤੇ ਬਾਜ਼ਾਂ ਤੇ ਬਹਿ ਕੇ ਉੱਚਾ ਉੱਡਦੇ ਨੇ। ਤੇ ਫਿਰ ਉਹਨਾਂ ਦੀ ਇੱਕ ਖਸਲਤ ਹੁੰਦੀ ਹੈ ਕਿ ਉੱਤੋਂ ਬਾਜ਼ ਦੇ ਸਿਰ ਤੇ ਠੁੰਗੇ ਵੀ ਮਾਰਦੇ ਨੇ।
ਠੁੰਗੇ ਮਾਰ ਹਾਂ,
ਲੇਕਿਨ ਜਿਨ੍ਹਾਂ ਨੂੰ ਅੱਲਾਹ ਪਾਕ ਨੇ ਬਾਜ਼ ਬਣਾਇਆ ਹੁੰਦਾ ਨਾ,
ਹਾਂਜੀ,
ਜੇ ਤੇ ਉਹ ਹੋਣ ਨਾ ਨਾਲ ਉੱਡਣ ਵਾਲੇ ਕਾਂ, ਤੇ ਬਾਜ਼ ਉਹਨਾਂ ਨੂੰ ਏਡੀ ਉਚਾਈ ਤੇ ਲੈ ਕੇ ਜਾਂਦੇ ਨੇ ਕਿ ਉੱਥੇ ਉਹਨਾਂ ਦਾ ਫਿਰ ਸਾਹ ਬੰਦ ਹੋਣ ਲੱਗ ਪੈਂਦਾ।
ਕਿਉਂਕਿ ਕੁਦਰਤ ਦੇ ਅਗੇਂਸਟ ਜਾ ਉਹਨਾਂ ਦੀ ਕਪੈਸਿਟੀ ਨਹੀਂ ਹੈ ਪਹੁੰਚਣ।
ਅਗੇਂਸਟ ਜਾ ਰਹੇ ਹੁੰਦੇ। ਹਾਂ, ਹੁਣ ਮਿਸਾਲ ਅਸੀਂ ਇੱਕ ਹਸਤੀ ਨੂੰ ਮਿਲਣ ਜਾ ਰਹੇ ਹਾਂ ਨਾ, ਜੇ ਤੇ ਅਸੀਂ ਉਹਨਾਂ ਵਰਗੇ ਹਾਂ, ਠੀਕ ਹੈ, ਅੱਲਾਹ ਪਾਕ ਉਹਨਾਂ ਨੂੰ ਇੱਜ਼ਤ ਦਿੱਤੀ ਹੈ।
ਹਾਂਜੀ, ਬਿਲਕੁਲ ਸਹੀ। ਬਿਲਕੁਲ ਜੀ, ਅੱਲਾਹ ਪਾਕ ਨੇ ਇੱਜ਼ਤ ਦਿੱਤੀ, ਅੱਲਾਹ ਪਾਕ ਮਜ਼ੀਦ ਇੱਜ਼ਤ ਦਿੱਤੀ।
ਹਾਂ, ਅੱਲਾਹ ਪਾਕ ਉਹਨਾਂ ਨੂੰ ਮਜ਼ੀਦ ਇੱਜ਼ਤ ਦੇਵੇ, ਅੱਲਾਹ ਪਾਕ ਉਹਨਾਂ ਨੂੰ ਬਾਜ਼ ਬਣਾਇਆ ਹੈ। ਜੇ ਤੇ ਸਾਡੇ 'ਚ ਹੌਸਲਾ ਹੋਇਆ ਨਾ ਬਾਜ਼ਾਂ ਵਾਲਾ, ਫਿਰ ਤੇ ਅਸੀਂ ਉਹਨਾਂ ਨਾਲ ਨਾਲ ਰਲ ਕੇ ਟੁਰ ਸਕਨੇ ਹਾਂ। ਜੇ ਸਾਡੀ ਖਸਲਤ ਹੋਈ ਨਾ ਕਾਵਾਂ ਵਾਲੀ, ਫਿਰ ਇਹੀ ਸਮਝੋ ਕਿ ਅਸੀਂ ਉਹਨਾਂ ਨੂੰ ਠੰਗੂਰੇ ਮਾਰਨ ਚੱਲੇ ਆ, ਉੱਤੇ ਜਾ ਕੇ ਸਾਡੇ ਸਾਹ ਬੰਦ ਹੋਣਾ ਨੇ, ਸਾਹ ਬੰਦ ਹੋਣ ਲੱਗ ਪੈਣੇ।
ਸਾਹ ਬੰਦ। ਸਹੀ।
ਠੀਕ ਹੈ।
ਹਾਲੇ ਮੈਂ ਤੁਹਾਡੀ ਗੱਲ ਨੂੰ ਮੁਦੱਸਰ ਭਾਈ ਸੈਕਿੰਡ ਕਰਦਾ ਚੱਲਾਂ ਵਾ ਕਿ ਇੱਕ ਬੇਲੋਸ ਔਰ ਮੁਖਲਸ ਰਿਸ਼ਤਾ ਜਿਹੜਾ ਹੁੰਦਾ ਹੈ ਨਾ, ਉਹਦੀ ਇੱਕ ਆਪਣੀ ਕਸ਼ਿਸ਼ ਹੁੰਦੀ।
ਹਾਂਜੀ ਹਾਂਜੀ, ਕਸ਼ਿਸ਼ ਹੁੰਦੀ ਹੈ।
ਮੈਂ ਮੁਖਤਲਿਫ ਸੋਸ਼ਲ ਮੀਡੀਆ ਤੇ ਸਕਰੋਲਿੰਗ ਕਰਦੇ ਹਾਂ, ਅਸੀਂ ਵੇਖਦੇ ਹਾਂ, ਹਰ ਚੀਜ਼ ਯੂਜ਼ ਕਰਦੇ ਹਾਂ।
ਹਾਂਜੀ
ਜਿਹੜਾ ਬੰਦਾ ਪਿਆਰ ਦਾ ਮੁਤਲਾਸ਼ੀ ਹੁੰਦਾ ਹੈ ਨਾ, ਉਹਨੂੰ ਪਿਆਰ ਵਾਲਾ ਜੀ ਲੱਭ ਜਾਂਦਾ ਜੀ।
ਹਾਂਜੀ, ਲੱਭ ਜਾਂਦਾ।
ਜਿਹੜਾ ਬੰਦਾ ਤਨਕੀਦੀ ਸੋਚ ਵਾਲਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਠੋਕੇ ਮਾਰਨ ਵਾਲਾ ਹੁੰਦਾ ਹੈ ਨਾ, ਉਹ ਲਾਜ਼ਮੀ ਪਰਵਾਜ਼ ਤੇ ਇੱਕ ਵਾਰੀ ਲਏਗਾ, ਲੇਕਿਨ ਬੁਲੰਦੀ ਤੇ ਆਪਣੇ ਆਪ ਨੂੰ ਮੇਨਟੇਨ ਨਹੀਂ ਕਰ।
ਹਾਂ, ਮੇਨਟੇਨ ਨਹੀਂ ਕਰ ਸਕਦਾ। ਉਹਨਾਂ ਨਾਲ ਲੱਖਾਂ ਲੋਕ ਮਿਲਦੇ ਨੇ। ਜਿਹੜਾ ਬੰਦਾ ਵੀ ਨਾ ਥੋੜਾ ਜਿਹਾ ਨਾਂ ਕੱਢਦਾ ਨਾ, ਸਪੈਸ਼ਲੀ ਸੋਸ਼ਲ ਮੀਡੀਆ ਨਾਂ ਕੱਢਦਾ ਨਾ, ਉਹਨਾਂ ਨਾਲ ਲੱਖਾਂ ਲੋਕੀ ਮਿਲਣ ਵਾਲੇ ਹੁੰਦੇ ਨੇ, ਜੁੜਦੇ ਵੀ ਨੇ।
ਹਾਂਜੀ, ਮਿਲਦੇ ਵੀ ਨੇ, ਜੁੜਦੇ ਵੀ ਨੇ।
ਇੱਕ ਗੱਲ ਮੈਂ ਉਹਨਾਂ ਨਾਲ ਵੀ ਯਾਦ ਕਰਨੀ ਹੈ ਕਿ ਉਹ ਫਿਰ ਨਾ ਉਹਨਾਂ ਦਾ ਜਿਗਰਾ ਵੀ ਬੜਾ ਵੱਡਾ ਹੁੰਦਾ, ਹਰ ਇੱਕ ਨੂੰ ਜੀ ਆਇਆਂ ਨੂੰ ਵੀ ਆਂਦੇ ਨੇ, ਬਿਸਮਿੱਲਾ ਕਰ ਰਿਆਂ ਵੀ ਆਂਦੇ ਨੇ। ਅੱਗੋਂ ਜਿਹੜੀ ਸ਼ੈ ਲੈਣੀ ਹੈ ਨਾ, ਉਹ ਹਰ ਬੰਦੇ ਨੇ ਆਪਣੇ ਜ਼ਰਫ ਦੇ ਮੁਤਾਬਕ ਲੈਣੀ।
ਬਿਲਕੁਲ ਸਹੀ ਹੈ।
ਜਿਹੜਾ ਕਾਂ ਹੈ ਉਹਨਾਂ ਨੂੰ ਵੀ ਚੁੱਕ ਕੇ ਉੱਤੇ ਲੈ ਕੇ ਜਾਣਾ ਹੈ, ਤੇ ਜੇ ਉਹ ਕਾਂ ਹੈ ਉੱਤੇ ਜਾ ਕੇ ਸਾਹ ਘੁੱਟਣ ਲੱਗ ਪੈਣਾ, ਉਹਨੇ ਆਪੇ ਥੱਲੇ ਡਿੱਗ ਪੈਣਾ।
ਹਾਂਜੀ, ਬਿਲਕੁਲ ਸਹੀ। ਹਾਂਜੀ, ਕਿਉਂਕਿ ਉਹਦੀ ਫਿਤਰਤ ਦੇ ਅਗੇਂਸਟ ਕੰਮ ਹੋ ਰਿਹਾ।
ਹਾਂਜੀ,
ਦੇਖੋ ਜੀ, ਅਸੀਂ ਤੇ ਇੱਕ ਮਕਸਦ ਲੈ ਕੇ ਜਾ ਰਹੇ ਹਾਂ, ਇਨਸ਼ਾਅੱਲਾ ਸਾਨੂੰ ਉਮੀਦ ਤੇ ਬੜੀ ਹੈ ਕਿ ਅਸੀਂ ਮਾਯੂਸ ਨਹੀਂ ਹੋਵਾਂਗੇ।
ਇਨਸ਼ਾਅੱਲਾ ਜੀ।
ਲੋ ਜੀ, ਅਸੀਂ ਜਿਹੜੀ ਹਸਤੀ ਨੂੰ ਮਿਲਣ ਜਾ ਰਹੇ ਹਾਂ, ਇਹ ਬੋਰਡ ਦਾ ਥੋੜਾ ਜਿਹਾ ਤਾਰਫ ਕਰਵਾ ਦਈਏ ਤੁਹਾਨੂੰ। I think ਕਿ ਤੁਹਾਨੂੰ ਪਤਾ ਲੱਗ ਰਿਹਾ ਹੋਏਗਾ ਆਹਿਸਤਾ ਆਹਿਸਤਾ, ਕੁਛ ਤੇ ਸਾਡੇ ਥੰਬਨੇਲ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਏਗਾ, ਲੇਕਿਨ ਇੱਕ ਡੈਕੋਰਮ ਹੈ, ਇੱਕ ਸਾਡਾ ਸਫ਼ਰ ਹੈ ਜਿਹੜਾ ਕਿ ਅਸੀਂ ਚਾਹ ਰਹੇ ਹਾਂ ਕਿ ਸਾਡੇ ਵਿਊਅਰ ਸਾਡੇ ਨਾਲ ਕਰਨ, ਪੰਜਾਬ ਦੀ ਸਕਾਫਤ ਵੇਖਣ, ਕਿਉਂਕਿ ਅ, ਪੰਜਾਬ ਦੀ ਡਾਈਵਰਸਿਟੀ ਇਹ ਆ ਕਿ ਹਰ ਵੀਹ ਤੀਹ ਕਿਲੋਮੀਟਰ ਤੋਂ ਬਾਅਦ ਜਿਹੜਾ ਹੈ ਨਾ, ਉਹ ਚਾਹੇ ਸਕਾਫਤ ਸਾਡੀ ਉਹ ਹੀ ਹੈ, ਲੇਕਿਨ ਬੋਲਣ ਦਾ ਕਈ ਦਫਾ ਲਹਿਜਾ ਚੇਂਜ ਹੋ ਜਾਂਦਾ ਹੈ, ਲੋਕਾਂ ਦਾ ਅੰਦਾਜ਼ੇ ਰੋਜ਼ਗਾਰ ਚੇਂਜ ਹੋ ਜਾਂਦਾ ਹੈ। ਅ, ਅਗਰ ਤੁਸੀਂ ਸੈਂਟਰਲ ਪੰਜਾਬ ਵੱਲ ਆਉਂਦੇ ਹੋ, ਜਿਵੇਂ ਕਿ ਸਾਡੇ ਅਜ਼ਲਾ ਨੇ, ਲਾਹੌਰ ਦੇ ਕੁਰਬੋ ਜਵਾਰ ਫੈਕਟਰੀਜ਼ ਵਗੈਰਾ ਵੀ ਹੈਗੀਆਂ ਨੇ, ਉੱਥੇ ਵੀ ਲੋਕਾਂ ਦਾ ਰੋਜ਼ਗਾਰ ਜੁੜਿਆ ਹੈ। ਤੁਸੀਂ ਦੇਖ ਰਹੇ ਹੋਵੋਗੇ ਕਿ ਇਸ ਵਕਤ ਅਸੀਂ ਜਿਸ ਹਸਤੀ ਨੂੰ ਮਿਲਣ ਜਾ ਰਹੇ ਸਾਂ, ਉਹਦੇ ਡੇਰੇ ਦੇ ਬਿਲਕੁਲ ਕਰੀਬ ਆ। ਥੋੜਾ ਜਿਹਾ ਸਾਨੂੰ ਭੁਲੇਖਾ ਪੈ ਗਿਆ ਸੀ ਤੇ ਸਿਆਂ ਵਾਲਾ ਹੀ ਸੇਬਾਂ ਵਾਲਾ, ਉਹਨੂੰ ਫਿਰ ਰਾਹ ਪੁੱਛਿਆ। ਓਏ ਅੱਗੋਂ ਵੀ ਵੇਖਿਓ, ਮੈਂ ਸ਼ਟਰ ਸ਼ੂਟਰ ਟਾਈਮ ਹੀ ਆ ਰਹੀ ਹੈ ਪੰਜਾਬ ਪੁਲਿਸ।
ਅੱਗ ਟਾਈਮ ਹੀ ਆ ਰਹੀ ਹੈ। ਅੱਗੇ ਜਾਣ ਦੋ, ਇਹ ਗਲੀਆਂ ਗੁਲੀਆਂ ਕ੍ਰਾਸ ਕਰਕੇ ਅੰਦਰ ਡੇਰਾ ਜੀ।
ਐਡਾ ਵੀ ਨਹੀਂ ਲੱਗ ਗਿਆ ਹੁਣ ਵੀ ਉਹਨੇ।
ਆਹੋ, ਯਾਨੀ ਕਿ ਉਹ ਬਾਹਰੋਂ ਹੀ ਕਹਿੰਦਾ ਨਜ਼ਰ ਆ ਜਾ, ਗੱਡੀਆਂ ਗੁੱਡੀਆਂ ਖਲੋਤੀਆਂ ਨੇ।
ਔਰ ਲੰਮਾ ਪਲੇਟਾਂ ਵੀ ਲੱਗੀਆਂ।
ਤੇ ਇਸ ਵਕਤ ਜਨਾਬ ਅਸੀਂ ਤੁਹਾਨੂੰ ਜਿਹੜਾ ਹੈ ਨਾ ਉਹ ਇਹ ਵੇਖੋ ਨਜ਼ਰ ਆ ਰਿਹਾ ਹੋਣਾ ਹੈ, ਇੱਕ ਐਸੀ ਹਸਤੀ ਦਾ ਡੇਰਾ ਜਿਹੜੀ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਆਪਣਾ ਮੁਕਾਮ ਆਪ ਰੱਖਦੀ ਏ। ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ, ਪੰਜਾਬੀ ਮਾਂ ਬੋਲੀ ਦੀ ਪੁਰਾਣੀ ਕਹਾਵਤਾਂ ਔਰ ਸਟੋਰੀਆਂ ਸੁਣਾਉਣ ਵਾਸਤੇ ਆਪਣਾ ਮੁਕਾਮ ਆਪ ਰੱਖਦੇ ਨੇ ਭਾਈ ਅੰਜਮ ਸਰੋਇਆ ਸਾਹਿਬ। ਉਹਨਾਂ ਦੇ ਡੇਰੇ ਤੇ ਅਸੀਂ ਪਹੁੰਚਣ ਵਾਲੇ ਔਰ ਤਕਰੀਬਨ ਪਹੁੰਚ ਗਏ ਹਾਂ। ਤੇ ਗੱਡੀ ਹੌਲੀ ਕਰ ਲਓ, ਇਹ ਜੇ ਡੇਰਾ ਲੱਗ ਤੇ ਆ ਹੀ ਰਿਹਾ ਬਈ ਹੌਲੀ, ਬਿਲਕੁਲ ਇਹੀ ਹੈ ਜੀ, ਹੰਡਰਡ ਪਰਸੈਂਟ ਇਹੀ ਹੈ। ਤੁਸੀਂ ਕੋਸ਼ਿਸ਼ ਕਰੋ ਕਿ ਐਂ ਨੂੰ ਹੀ ਰਾਹ ਪਾਓ ਤੇ ਸਰੋਇਆ ਸਾਹਿਬ ਨੂੰ ਇਨਸ਼ਾਅੱਲਾ ਮਿਲਨੇ ਆ। ਅਸੀਂ ਇਸ ਵਕਤ ਅੰਜਮ ਭਾਈ ਦੇ ਡੇਰੇ ਤੇ ਪਹੁੰਚ ਗਏ ਆ। ਥੋੜਾ ਨਰਵਸ ਆ ਅਸੀਂ ਕਿਉਂਕਿ ਜੀ ਵਾਹਵਾ ਬੈਠੇ ਨੇ, ਤੁਹਾਨੂੰ ਵੀ ਮੁਲਾਕਾਤ ਕਰਵਾਉਂਦੇ ਹਾਂ ਤੇ ਆ ਜਾਓ।
ਹਾਂ, ਬੰਦੀ ਜੋ ਵਾਹ ਬੈਠੇ ਨੇ ਤੇ ਆਓ ਇੱਕ ਰਾਬਤਾ ਹੋਇਆ ਹੋਵੇ ਨਾ ਤੇ ਫਿਰ ਬੰਦਾ ਹੋਰ ਤਰੀਕੇ ਦੀ ਗੱਲ ਹੁੰਦੀ ਹੈ, ਜਦੋਂ ਰਾਬਤਾ ਨਾ ਨਾ ਹੋਵੇ ਫਿਰ ਗੱਲ ਹੋਰ ਤਰੀਕੇ।
ਹਾਂਜੀ ਜੀ ਜੀ ਬਿਲਕੁਲ,
ਉਹ ਰਾਬਤਾ ਹੈ ਨਹੀਂ ਸੀ, ਨਾ ਕਿਹਾ ਸੀ ਤੁਸੀਂ।
ਬਾਕੀ ਕੋਈ ਗੱਲ ਨਹੀਂ, ਉਮੀਦ ਤੇ ਬੜੀ ਹੈ ਵੀ।
ਹਾਂ, ਪਾਰ ਪਾਰ ਆ ਜਾਏ। ਅੱਲਾਹ ਪਾਕ ਖੈਰ ਕਰੇ। ਅਸਲਾਮ ਅਲੈਕੁਮ। ਸੱਟ ਤੁਹਾਨੂੰ ਉਹ ਪੁਰਾਣੀ ਨਹੀਂ ਲੱਗੀ?
ਹਾਂਜੀ।
ਅਜੇ ਤੱਕ ਠੀਕ ਨਹੀਂ ਹੋਈ?
ਹਾਂ।
ਤੁਸੀਂ ਬੈਠੋ। ਨਾ ਨਾ ਕੋਈ ਨਹੀਂ ਜੀ, ਠੀਕ ਹੈ,
ਬਹਿ ਜਾਓ, ਬਹਿ ਜਾਓ।
ਨਾਮ ਫਿਰ ਉਹ ਹੀ ਚੱਲ ਰਹੇ ਨੇ।
ਇਹ ਲਫ਼ਜ਼ ਨਹੀਂ ਕਹਿਣਾ, ਕੋਲ ਗਰੀਬ ਬੈਠਾ
ਅੱਛਾ, ਉਹ
ਸਾਰਾ ਦਾ ਪਿੰਡ ਕਹਿਣਾ,
ਅੱਛਾ ਅੱਛਾ, ਲਓ ਜੀ, ਲਫ਼ਜ਼ ਬਦਲ ਲੈਂਦੇ ਆ ਜੀ।
ਸਿੱਧਾ ਸਾਹ ਸੀ ਅਸੀਂ ਹੁਣ ਇੱਥੇ ਸਾਨੂੰ ਰਹਿਣ ਦੀ ਆਵਾਜ਼।
ਹੁਣ ਤੇ ਸਰੋਇਆ ਸਾਹਿਬ ਫਿਰ ਸ਼ਹਿਰਾਂ ਦੀ ਕਿਉਂਕਿ ਇੱਕ ਹਵਾ ਚੱਲ ਪਈ ਅੱਗੋਂ।
ਠੀਕ ਹੈ, ਪੁਰਾਣਾ ਪਿੰਡ।
ਹਾਂਜੀ, ਸ਼ੇਖੂਪੁਰਾ ਅੱਗੇ ਚੂੜਕਾਣਾ ਮੰਡੀ ਹੈ, ਫਰੂਕਾਬਾਦ ਬਣ ਗਿਆ ਹੁਣ।
ਅਸੀਂ ਉਸ ਬਾਜ਼ ਕੋਲ ਆਏ ਆ ਜਿਨੇ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਪੰਜਾਬੀ ਮਾਂ ਬੋਲੀ, ਪੰਜਾਬੀ ਕਲਚਰ ਸਿਰਫ ਦੇਸ਼ ਦੇ ਵਿੱਚ ਨਹੀਂ, ਦੇਸ਼ੋਂ ਵਿਦੇਸ਼ ਤੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪ੍ਰਮੋਟ ਕੀਤਾ ਤੇ ਅੱਜ ਪਾਕਿਸਤਾਨ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਦਾ ਨਾਂ ਸਭ ਤੋਂ ਉੱਤੇ ਲਿਖਿਆ ਜਾਂਦਾ ਹੈ।